ਕੱਲ੍ਹ ਗਏ ਭੋਗਪੁਰ ਨੂੰ, ਉੱਥੇ ਗੋਭੀ ਗਾਜਰਾਂ ਦਾ ਮੇਲਾ ਲੱਗਾ ਸੀਗਾ। ਲੈ ਚੱਲਦੇ ਆ, ਅਚਾਰ ਪਾ ਲਈਏ। Second round. Paramjit ਦੀਆਂ ਸੇਵਾਵਾਂ ਲਈਆਂ ਜਾ ਰਹੀਆਂ। ਪਰਮਜੀਤ ਨੇ ਗਾਜਰਾਂ ਇੰਨੀਆਂ ਬੜੀਆਂ ਕਰ ਵੀ ਦਿੱਤੀਆਂ, ਮੇਰੀ ਗੋਭੀ ਰਾਹ 'ਚ ਰਹਿ ਗਈ। ਐਤਕੀ ਪਾਉਣਾ ਵੀ ਤੁਸੀਂ ਆ। ਦੇਖੀਏ ਕਿੱਦਾਂ ਦਾ ਸਵਾਦ ਬਣਾਉਂਦੇ ਕਿ ਨਹੀਂ। ਮੈਨੂੰ ਲੱਗਦਾ ਹੁਣ ਗੋਭੀ ਗਾਜਰਾਂ ਨਾ ਜੱਟਾਂ ਨੇ ਜ਼ਿਆਦਾ ਬੀਜ ਲਈਆਂ ਹੋਣੀਆਂ, ਤਾਂ ਰੋਲ ਪੈ ਗਿਆ। ਐਡੇ ਐਡੇ ਲਿਫਾਫੇ ਕਿਤੇ ਪੰਜ ਪੰਜ ਰੁਪਈਏ ਕਿੱਲੋ ਗੋਭੀ। ਅੱਜ ਨਹੀਂ ਧੁੰਦ ਪਈ, ਅੱਜ ਮੌਸਮ ਵਧੀਆ ਆ। ਪੱਤੇ ਸਾਰੇ ਝੜ ਗਏ ਅਮਰੂਦ ਦੇ, ਥੋੜੇ ਜਿਹੇ ਰਹਿ ਗਏ। ਤੁਸੀਂ ਕਹਿ ਨਹੀਂ ਸਕਦੇ ਕਿ ਮਨਰੂਪ ਨੇ ਨਹੀਂ ਹੈਲਪ ਕੀਤੀ। ਮਨਰੂਪ ਵੀ ਗਾਜਰਾਂ ਧੋਣ 'ਚ ਹੈਲਪ ਕਰ ਰਹੀ ਆ। ਜੇ ਪਾਪਾ ਨੇ ਚੀਰੀਆਂ ਸੀਗੀਆਂ ਤੇ ਮਨਰੂਪ ਧੋ ਰਹੀ ਆ। ਤਾਂ ਮੇਰੀ ਸਵੇਰ ਦੀ ਗੋਭੀ ਇੱਥੇ ਕਿ ਲਟਕੀ ਆ, ਹੁਣ ਮੈਂ ਇਹਨੂੰ ਪੂਰੀ ਕਰਨਾ। ਹੁਣ ਇਹ ਕਿੱਦਾਂ ਫਰੈਸ਼ ਫਰੈਸ਼ ਲੱਗਦੀਆਂ ਜਦੋਂ ਹੁਣ ਧੁੱਪ ਵੀ ਹੈ ਨਹੀਂ। ਹੁਣ ਇਹਨੂੰ ਦੋ ਦਿਨ ਧੁੱਪ ਲੱਗੂਗੀ ਤਾਂ ਫੇਰ ਇਹਦਾ ਅਚਾਰ ਬਣਾਵਾਂਗੇ, ਐਨ ਫਿਰ ਸੁੱਕਾ ਹੁੰਦਾ। ਹੁਣ ਅਚਾਰ ਦੀ ਤਿਆਰੀ, ਸੁੱਕ ਗਏ ਹੁਣ ਤਾਂ। ਇੱਧਰ ਜਵੈਣ, ਜੀਰਾ, ਲੂਣ ਤੇ ਤੇਲ ਪਾ ਕੇ ਕੜਾਹੀ ਰੱਖਤੀ ਆ। ਹੁਣ ਇਹਨੂੰ ਬਣਾਵਾਂਗੇ। ਐਤਕੀ ਮਿੱਠਾ ਨਹੀਂ ਪਾਉਣਾ ਉੱਦਾਂ। ਪਰਮਜੀਤ ਨੂੰ ਮਿੱਠੇ ਵਾਲਾ ਪਸੰਦ ਨਹੀਂ, ਕਹਿੰਦੇ ਮਿੱਠਾ ਨਾ ਪਾਵੀਂ। ਮਿੱਠਾ ਫਿਰ ਹੁਣ ਐਤਕੀ ਰਹਿਣ ਦੇਣਾ। ਹਲਦੀ ਨਾਲ ਲਾਲ ਮਿਰਚਾਂ ਇਹ ਪੈਣਗੀਆਂ। ਤੇਲ ਐਨ ਗਰਮ ਹੋ ਗਿਆ, ਸਮੈਲ ਨਹੀਂ ਆਉਂਦੀ ਹੁਣ। ਹੁਣ ਜੀਰਾ, ਜਵੈਣ ਤੇ ਅਦਰਕ ਤੇ ਲਸਣ ਇਹਦਾ ਤੜਕਾ ਪਾਤਾ। ਹੁਣ ਹੁਣ ਇਹ ਹੌਲੀ ਹੌਲੀ ਭੁੱਜੂਗਾ। ਹੁਣ ਸਾਰੇ ਮਸਾਲੇ ਪਾਤੇ ਆ, ਹਿੰਗ ਨਾਲ ਲਾਲ ਮਿਰਚ, ਹਲਦੀ, ਲੂਣ। ਹੁਣ ਬਸ ਅਚਾਰ ਪਾਵਾਂਗੇ ਵਿੱਚ ਗੋਭੀ ਗਾਜਰਾਂ। ਹੁਣ ਵਿੱਚ ਪਾਤਾ ਆ। ਇਹਨੇ ਹੌਲੀ ਹੌਲੀ ਥੋੜ੍ਹਾ ਪਾਣੀ ਛੱਡ ਦੇਣਾ। ਹੁਣ ਵਿੱਚ ਮਿਕਸ ਕਰਨਾ ਸ਼ੁਰੂ ਕਰਾਂਗੇ। ਹੁਣ ਇਹ 'ਚ ਸਿਰਕਾ ਪਾਤਾ, ਠੰਡਾ ਹੋ ਗਿਆ ਸੀਗਾ। ਹੁਣ ਇਹ 'ਚ ਸਟੋਰ ਕਰਕੇ ਰੱਖਾਂਗੇ। ਵੈਸੇ ਤਾਂ ਕੱਚ ਦਾ ਚਾਹੀਦਾ, ਪਰ ਹੁਣ ਕੱਚ ਦਾ ਹੈ ਨਹੀਂਗਾ। ਅਚਾਰ ਹੀ ਇੰਨੇ ਪੈਂਦੇ ਆ ਤਾਂ ਫਿਰ ਹੁਣ ਪਲਾਸਟਿਕ ਵਾਲੇ 'ਚ ਹੀ ਪਾ ਦੇਣਾ। ਮਹਿਤਾਬ ਨੇ ਭਲਾ ਕੀ ਬਣਾਇਆ ਆ?
ਟੈਂਟ।
ਲੈ ਤਾਂ ਵਿੱਚ ਕੀ ਕੁਛ।
ਹਜੇ
ਹਾਂ, ਗੁੱਡੀ ਵੀ ਵਿੱਚ ਹੀ ਆ। ਕਰੀ ਬਾਹਰ ਨੂੰ ਆ ਦੇ ਗੁੱਡੀ ਕੀ ਸਾਰਾ ਕੁਛ।
ਕਾਹਦੇ ਉਹਦਾ ਖਿਡੌਣਾ। ਮੈਂ ਹਜੇ ਸੈੱਟ ਕਰਨਾ ਵਾ ਹਜੇ ਮੈਂ।
ਹਾਂ, ਇਹ ਬਣਾਇਆ ਕੀ ਆ?
ਜਾ Tent house.
ਗੀਜ਼ਰ ਦਾ ਟੈਂਟ ਹਾਊਸ ਬਣਿਆ ਸਾਰੇ ਕਿਤੇ ਤੇ ਮਾਰ ਖੇਸੀਆਂ ਖੂਸੀਆਂ ਲੈ।